ਜੋਤੀ ਲਖ ਗਿਆਨ ਧਿਆਨ ਪੜੀਐ ਪਾਠ ਪੁਰਾਣ ਜਿਨ ਕਰਤੈ। ਸਤਿਗੁਰ ਮਿਲਿਐ ਸਚ ਪਾਇਆ, ਜਿਨ ਕੈ ਹਿਰਦੈ ਸਚ ਵਸਾਇਆ। ਮੂਰਖ ਸਚ ਨ ਜਾਣੜੀ, ਮਨਮੁਖ ਜਨਮ ਗਵਾਇਆ।
ਉਨੱਤੀ ਜੁਲਾਈ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਤੇ ਸਮਾਂ ਜਿਹੜਾ ਸਾਢੇ ਗਿਆਰਾਂ ਦੇ ਲਵੇ ਤਵੇ ਹੋ ਗਿਆ। ਤੇ ਰੱਬ ਨੇ ਰਾਤ ਦਾ ਮਾਹੌਲ ਸੋਹਣਾ ਬਣਾ ਰੱਖਿਆ, ਕਿਣ ਮਿਣ ਕਿਣ ਮਿਣ ਪਈ ਜਾਂਦੀ ਹੈ, ਤੜਕੇ ਮੀਂਹ ਪਈ ਗਿਆ। ਐਸੇ ਕਰਕੇ ਆਪਾਂ ਗੁਰਦੁਆਰਾ ਸਾਹਿਬ ਦੇ ਕਮਰਾ ਦਿੱਤਾ ਜਿਹੜਾ, ਉਹ 'ਚ ਹੀ ਲੰਮ ਲੇਟ ਹੋਏ ਰਹੇ। ਤੇ ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ ਹੈਗਾ ਤੇ ਹੁਣ ਆਪਾਂ ਅੱਗੇ ਦੇ ਪੁੱਛਦੇ ਹਾਂ ਆਪਣੇ ਨਾਲ ਦੇ ਸਾਥੀਆਂ ਤੋਂ ਵੀ ਅੱਗੇ ਦੇ ਕਿੱਧਰ ਦੇ ਚਾਲੇ ਪਾਉਂਦੇ ਆ, ਕਿ ਇੱਥੇ ਕੁਛ ਦੇਖਣ ਵਾਲੀ ਚੀਜ਼ ਹੈ, ਉਹ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੁੰਦੇ ਹਾਂ, ਸਾਰਿਆਂ ਨਾਲੋਂ ਪਹਿਲਾਂ ਇੱਧਰ ਜੋੜਾ ਘਰ ਆ ਜਾਂਦਾ ਹੈਗਾ ਤੇ ਅੱਗੇ ਹੀ ਆਪਣੇ ਇੱਧਰ ਕਹਿ ਸਕਦੇ ਹਾਂ ਸਾਧਨ ਖੜਾਉਣ ਵਾਸਤੇ ਬਣਿਆ ਵਾ ਹਾਲ। ਤੇ ਆਪਣੇ ਸਾਈਕਲ ਆ ਖੜੇ ਇੱਧਰ, ਇੱਧਰ ਮੋਟਰਸਾਈਕਲ ਖੜੇ ਆ। ਤੇ ਅੱਗੇ ਸਾਹਮਣੇ ਦੇਖੀਏ ਤੇ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਬਣੇ ਵੇ ਆ, ਰਿਹਾਇਸ਼ ਵਾਸਤੇ ਤੇ ਗ੍ਰੰਥੀ ਸਾਹਿਬ ਵਾਸਤੇ ਜਿਹੜੇ ਇੱਥੇ ਪਾਠੀ ਰਹਿੰਦੇ ਉਹਨਾਂ ਵਾਸਤੇ ਕਮਰੇ ਬਣੇ ਤੇ ਨਾਲ ਦੇ ਆਪਣੇ ਸਾਹਮਣੇ ਬੈਠੇ ਆ, ਫੋਨ ਚ ਉਂਗਲਾਂ ਮਾਰੀ ਜਾਂਦੇ ਆ, ਕੋਈ ਕਿੱਧਰ ਮਾਰੀ ਜਾਂਦਾ ਤੇ ਕੋਈ ਕਿੱਧਰ। ਤੇ ਇੱਧਰ ਆਪਣਾ ਸਾਈਕਲ ਖੜਾ ਤੇ ਕੱਪੜੇ ਜਿਹੜੇ ਰਾਤ ਦੇ ਬਿੱਟੂ ਬਾਈ ਨੇ ਧੋਤੇ ਸੀਗੇ ਤੇ ਰੱਬ ਨੇ ਫੇਰ ਗਿੱਲੇ ਕਰਤੇ ਤੇ ਹੁਣ ਸਾਈਕਲਾਂ ਤੇ ਟੰਗੀ ਬੈਠਾ ਹੈਗਾ। ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਤੇ ਮੈਗ ਮੂਗ ਟੰਗ ਕੇ ਰੱਖੀ ਆ।
ਹਾਂ, ਬਹੁਤ ਟਾਈਮ ਦੀ ਆਪਣੀ ਸਵੇਰੇ ਤਿਆਰੀ ਹੁੰਦੀ ਹੈਗੀ, ਕਿਸੇ ਪਾਸੇ ਨੂੰ ਭਾਵੇਂ ਸ਼ਹਿਰ ਦੇਖਣਾ ਹੋਵੇ ਤੇ ਭਾਵੇਂ ਗਾਂਹ ਸਫ਼ਰ ਕਰਨਾ ਹੋਵੇ, ਆਪਣੀ ਬਿਲਕੁਲ ਵੀਰੇ ਤਿਆਰੀ ਹੁੰਦੀ ਹੈ ਚੜ੍ਹਦੀ ਕਲਾ 'ਚ, ਤੇ ਸਾਰੇ ਚੜ੍ਹਦੀ ਕਲਾ 'ਚ ਰਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ, ਠੀਕ ਹੈ। ਥੋੜ੍ਹੀ ਔਕੜ ਮੀਂਹ ਨੇ ਲਾ ਰੱਖੀ ਸੀ, ਉਹਦੇ ਕਰਕੇ ਆਪਾਂ ਬੈਠੇ ਸੀ ਵੀ ਰੱਬ ਕਿਸੇ ਟਾਵਾਂ ਟੱਲਾ ਹੋਵੇ ਤੇ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰੀਏ। ਤੇ ਇੱਧਰ ਆਪਣੇ ਹਰਪਾਲ ਬਾਈ ਵੀ ਟੰਗੀ ਬੈਠੇ ਆ ਟੂਟੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਟੂਟੀ ਟਾਟੀ ਟੰਗੀ, ਆਪਾਂ ਤਿਆਰ ਆ ਬਿਲਕੁਲ।
ਠੀਕ ਹੈ।
ਜਮਾਂ ਵੀ ਕਦੋਂ ਮੀਂਹ ਰੁਕੇ ਤਾਂ ਆਪਾਂ ਕਦੋਂ ਚੱਲੀਏ।
ਠੀਕ ਹੈ।
ਹੋਰ ਕੋਈ ਨਹੀਂ, ਦੇਖਦੇ ਆ ਵੀ ਮੀਂਹ ਮੂੰਹ ਰੁਕ ਜੇ, ਆਪਾਂ ਚੱਲਦੇ ਆ ਗਾਹਾਂ ਨੂੰ।
ਠੀਕ ਹੈ, ਠੀਕ ਹੈ। ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਤੇ ਜਿਹੜਾ ਆਪਾਂ ਨੂੰ ਆਉਂਦੇ ਸਾਰੀ ਰਾਤ ਨੂੰ ਕਮਰਾ ਦਿੱਤਾ ਸੀ ਆ। ਤੇ ਇਹ ਆਪਣਾ ਕਮਰਾ ਸੀ ਜਿੱਥੇ ਰਾਤ ਕੱਲ੍ਹ ਦੀ ਰਾਤ ਹੈ ਜਿਹੜੀ ਬਤੀਤ ਹੋਈ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਸਮਾਨ ਸੱਲਾ ਆਪਣਾ ਕੋਲ ਖਾਸਾ ਹੀ ਹੈ, ਤਾਰਾਂ ਤੁਰਾਂ ਹੀ ਆ ਤੇ ਆ ਡੱਡੂ ਡੁੱਡੂ ਜੇ ਜਿਹੜੇ ਆਪਣੇ ਲਾਈਟ ਤੋਂ ਬਿਨਾਂ ਵੀ ਚਾਰਜ ਕਰਦੇ ਆ, ਤੇ ਇਹ ਭਰ ਲਏ, ਨੱਕੋ ਨੱਕ ਕਰ ਲਿਆ। ਤੇ ਇੱਧਰ ਆਪਣੇ ਨਿਸ਼ੂ ਬਾਈ ਬੈਠੇ ਆ ਥੱਲੇ, ਇਹ ਵੀ ਫੋਨ 'ਚ ਉਂਗਲਾਂ ਮਾਰੀ ਜਾਂਦੇ ਆ।
ਕਿੱਥੇ ਮਾਰ ਰਿਹਾ?
ਹੁਣ ਤਾਂ ਫੋਨ ਰੱਖ ਲਿਆ ਤੂੰ, ਪਹਿਲਾਂ ਤਾਂ ਉਂਗਲਾਂ ਹੀ ਮਾਰ।
ਨਹੀਂ, ਉਹ ਬਸ ਉਹ ਮੈਨੂੰ ਕੋਈ ਉਹ ਆ ਰਿਹਾ ਸੀਗਾ ਫੋਨ, ਉਹਦੇ ਨਾਲ ਗੱਲ ਕਰ ਰਿਹਾ ਸੀਗਾ।
ਠੀਕ ਹੈ, ਠੀਕ ਹੈ।
ਬਾਕੀ ਇਹ ਤਾਂ ਥੋੜਾ ਜਿਹਾ ਬਾਹਰ ਬਰਸਾਤ ਜ਼ਿਆਦਾ ਪੈ ਰਹੀ ਹੈ ਤੇ ਉਹਦੇ ਚੱਕਰ 'ਚ ਥੋੜਾ ਜਿਹਾ ਰੈਸਟ ਕਰ ਰਹੇ ਸੀਗੇ ਬਸ।
ਠੀਕ ਠੀਕ ਹੈ, ਠੀਕ ਹੈ।
ਡੇ ਬਹੁਤ ਵਧੀਆ ਹੈ ਅੱਜ, ਲੰਗਰ ਪਾਣੀ ਛਕਣ ਚੱਲੇ ਆ।
ਠੀਕ, ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਪਿਆਰ ਭਰੇ ਸਾਰਿਆਂ ਨੂੰ।
ਠੀਕ ਹੈ। ਤੇ ਉਧਰ ਆਪਣੇ ਬੈਗ ਰੱਖੀ ਬੈਠੇ ਆ ਜਿਹੜੇ ਆਪਣੇ ਸਮਾਨ ਸੱਲਾ। ਤੇ ਇਹ ਆਪਣੇ ਕੋਲ ਕਮਰਾ ਸੀ ਰਾਤ। ਨਵੀਂ ਵੀਡੀਓ ਨਵੇਂ ਬਲੌਗ 'ਚ ਛੋਟੇ ਵੱਡੇ ਭੈਣ ਭਰਾ, ਮਾਤਾ ਬਜ਼ੁਰਗ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੈ ਕਿ ਰਾਤ ਦਾ ਜਿਹੜਾ ਮੀਂਹ ਪਈ ਜਾਂਦਾ, ਉਹਦੇ ਕਰਕੇ ਆਪਣੇ ਸਫ਼ਰ ਦੇ ਵਿੱਚ ਅੱਜ ਥੋੜ੍ਹੀ ਜਿਹੀ ਔਕੜ ਆਈ ਵੀ ਹੈ। ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਵਿੱਚ ਹੀ ਰੁਕਾਂਗੇ ਕਿਉਂਕਿ ਅੱਜ ਵੀ ਮੀਂਹ ਪਈ ਜਾਂਦਾ ਤੜਕੇ ਦਾ ਹੀ। ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ ਇਟਾਵਾ ਸ਼ਹਿਰ ਦੀ, ਇੱਥੋਂ ਦੀ ਕੀ ਚੀਜ਼ਾਂ ਦੇਖਣ ਯੋਗ ਹੈ ਤੇ ਕੀ ਚੀਜ਼ ਖਾਣ ਯੋਗ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਸ਼ਹਿਰ ਦੇ ਵਿੱਚ ਤੇ ਆਪਾਂ ਇੱਥੋਂ ਦੇ ਦੇਖਦੇ ਹਾਂ ਫਿਰ ਅੱਲਾ ਭੱਲਾ ਸਾਰਾ। ਸਮਾਂ ਜਿਹੜਾ ਸਾਢੇ ਤਿੰਨ ਵਜੇ ਦੇ ਲਵੇ ਤਵੇ ਹੋ ਗਿਆ ਤੇ ਮੀਂਹ ਨੇ ਥੋੜ੍ਹਾ ਜਿਹਾ ਠੰਮਾ ਪਾਇਆ ਸੀ ਆ। ਤੇ ਆਪਾਂ ਬਾਜ਼ਾਰ 'ਚ ਆਏ ਆ ਇਟਾਵਾ ਦੀ, ਇਹ ਇੱਥੋਂ ਦੀ ਫੇਮਸ ਬਾਜ਼ਾਰ ਹੈ ਤੇ ਆਪਾਂ ਬਾਈ ਨਾਲ ਵਾਰਤਾਲਾਪ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
नमस्कार जी।
नमस्कार, आपका नाम क्या है? शुभ योधनाथ।
मेरा नाम प्रमोद यादव।
ठीक है जी। तो इस मार्केट को पूछना चाहता है, ये शहर में ये मार्केट है, इससे अलावा भी और बड़ी मार्केट अब बनी है कि नहीं, अभी यही है फिलहाल?
अभी तो इसकी टक्कर की मार्केट नहीं बनी, लेकिन मॉल बहुत सारे बन गए हैं, आउट एरिया में बने हैं थोड़ा दूरी पे।
हाँ जी, हाँ जी।
हाँ, और इसकी टक्कर की मार्केट ये पक्की सराय के अलावा सिंधी मार्केट है, बजाज लाइन है, ये भी मार्केट अच्छी है यहाँ, और ये ज़्यादा फेमस मार्केट है।
हाँ जी, हाँ जी। ठीक है, ठीक है। ठीक है।
अगर ये लगभग पक्की सराय का मतलब ये बहुत, जब पहले शासन था अंग्रेज़ों का, तो यहाँ वो यहाँ आके रुकते थे यहाँ ये, इसीलिए इसको पक्की सराय नाम रखा गया है।
ये कितना टाइम हो गया आपके हिसाब से? ठीक है जी। ठीक है जी।
यहाँ पे कहीं रोड पक्की नहीं थी, लेकिन उन लोगों का जो आना जाना था यहाँ पूरा पक्का हिसाब किताब था, इसीलिए इसका नाम पक्की सराय रखा गया।
ठीक है।
यहाँ इनके रहने की व्यवस्था भी अच्छी थी।
ठीक है जी।
यहाँ से स्टेशन बहुत पास पड़ता था।
तो यहाँ पे उनके समय में कोई मतलब कि उनका महल वगैरह या ऐसे कुछ?
उनके जो होम और हाँ, जो दो अंग्रेज थे उनके हिसाब से ये बसा हुआ है।
हाँ जी। हाँ जी।
ए एम ह्यूम,
हाँ
कौन से?
ए एम ह्यूम नाम था, उसी के नाम से होमगंज रखा गया।
हाँ ए हाँ ए एम ह्यूम और एक ब्रांड वो और थे, दोनों भाई थे, उन्हीं ने इसका शिलान्यास किया था, उन्हीं ने पूरा मार्केट बनाया, चौकियाँ सारी व्यवस्था वही कर गए उनके नाम से।
हाँ जी। उनके नाम से ही रखा गया। ठीक।
ए एम ह्यूम नाम था, तो
और ये इटावा इष्टकापुरी है, यहाँ देवताओं का वास है। यहाँ महाभारत के युग में भी इसको इसका नाम आया है। अभी एक बहुत अच्छे संत इटावा का नाम ले रहे थे।
हाँ जी, हाँ जी।
यहाँ तो बहुत कुछ है देखने को।
ठीक है जी।
इटावा फेमस है, इष्टकापुरी है।
जमुना जी बिल्कुल निकट है।
यहाँ देवी देवी देवताओं का वास है। यहाँ सारे अच्छे अच्छे यहाँ स्थान है।
ठीक है जी।
यहाँ कभी नीलकंठ पे जाना घूमने, कालीबान भी जाना कभी।
हाँ जी, हाँ जी, वहाँ भी जाए। हाँ जी, हाँ जी, वहाँ पे जाएंगे सारा देख।
यहाँ रुद्र भोले बाबा का मंदिर है, बहुत सारे मंदिर हैं।
हाँ जी। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੀ ਜਾਣਕਾਰੀ ਦੇਣ ਵਾਸਤੇ। ਇੱਧਰ ਵੀ ਆਪਣੇ ਬਾਈ ਜੀ ਬੈਠੇ ਨੇ।
नमस्कार जी, नमस्कार।
ਸਤਿ ਸ਼੍ਰੀ ਅਕਾਲ ਬਾਈ ਜੀ।
हम्म हम्म बताइए।
ਤੇ ਤੁਸੀਂ ਦੱਸ ਰਹੇ ਸੀ ਇਹ ਸ਼- ਜਿਹੜਾ ਮਤਲਬ ਕਿ ਇਹ ਇੱਥੋਂ ਦੀ ਲੋਕੇਸ਼ਨ ਹੈ, ਇਹ ਕਿਸ ਦੇ ਨਾਮ ਤੇ ਵਸੀ ਹੋਈ ਹੈ? ਅੰਗਰੇਜ਼ਾਂ ਦੇ ਨਾਮ ਤੇ ਹੀ ਕਿ?
ये इटावा?
ਹਾਂਜੀ ਹਾਂਜੀ।
नहीं नहीं, इटावा तो बहुत पुराना और इसका इतिहास भी पुराना है।
ਠੀਕ ਹੈ ਜੀ।
हाँ, इटावा का सबसे प्राचीन बस्ती मेरे ख्याल से जटपुरा है, लालपुरा है, जहाँ पे आज भी ऐसा लगेगा जैसे दो सौ दो सौ तीन सौ तीन सौ साल पुराने मकान हैं,
ਇਹ
हाँ,
ਠੀਕ ਹੈ ਜੀ।
जो आज भी कुछ कुछ रह गए हैं।
ठीक है जी।
हाँ, उनकी बनावट बिल्कुल ऐसा लगता है अंग्रेजों से पहले की।
हाँ जी।
हाँ, और खैराया भी एक बहुत पुराने इलाके में आता है।
तो ये जो मार्केट है ये किस के नाम से बसी हुई है? मतलब आप बता रहे थे जो अंग्रेजों के नाम से।
हाँ, वे- मैंने स्कूल के एक अध्यापक ने मुझे बताया था कि अंग्रेजों के टाइम में ए एम ह्यूम करके एक वो आए थे, अधिकारी थे जो यहाँ।
हैम हैम ब्रूम और थे, दो भाई थे जी, उन्हीं ने पूरा
हाँ, दो दो भाई थे, तो वो यहाँ पे रहते थे, उनकी यहाँ पोस्टिंग थी और उन्होंने ही एक आगे एक सब्जी मंडी टाइप की है, उन्हीं के नाम पे वो ह्यूमगंज बन, बनाया गया।
बिरानगंज होमगंज
हाँ, रामगंज और ह्यूमगंज उन्हीं के नाम पे बनाया गया।
रामगंज।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਇੰਨੀ ਜਾਣਕਾਰੀ ਦੇਣ ਵਾਸਤੇ। ਸਤਿ ਸ੍ਰੀ ਅਕਾਲ ਜੀ।
हम्म।
ਪੌਣੇ ਚਾਰ ਵਜੇ ਦਾ ਵੇਲਾ ਹੋ ਗਿਆ ਤੇ ਆਪਾਂ ਇਸ ਟਾਈਮ ਪਹੁੰਚ ਗਏ ਸੁਮੇਰ ਸਿੰਘ ਦਾ ਕਿਲ੍ਹਾ ਜਿਹੜਾ ਉਸ ਮਾਰਗ ਤੇ ਆ। ਜਿਹੜੀ ਸਿੱਧੀ ਚੜ੍ਹਾਈ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ, ਇਹ ਉਧਰ ਨੂੰ ਹੀ ਜਾਂਦੀ ਹੈ ਜਿੱਧਰੋਂ ਕਹਿ ਸਕਦੇ ਥਾਰ ਆਈ ਹੈ ਸੱਪ ਰੰਗੇ ਕਲਰ ਦੀ। ਤੇ ਇਹ ਸਿੱਧੀ ਚੜ੍ਹਾਈ ਹੁਣ ਤੁਰ ਕੇ ਜਾਣਾ ਪਊਗਾ। ਤੇ ਆਪਾਂ ਇੱਥੇ ਉਤਰ ਗਏ ਸੀਗੇ ਤੇ ਨਿਕਲੇ ਤਾਂ ਆਟੋ ਪਾਟੀ ਸੀਗੇ ਵੀ ਅੱਡੋ ਅੱਡ ਵੀਡੀਓ ਬਣਾਉਣੀ ਹੈ, ਤੇ ਉਹ ਤੁਹਾਨੂੰ ਪਤਾ ਹੀ ਹੈ ਬਾਹਲਾ ਵੱਡਾ ਸ਼ਹਿਰ ਨਹੀਂ ਹੈ, ਤੇ ਫੇਰ ਉੱਥੇ ਹੀ ਇਕੱਠੇ ਮਿਲਾਪ ਹੋ ਗਿਆ। ਬਿੱਟੂ ਬਾਈ ਇੱਥੇ ਫੋਨ ਤੇ ਲੱਗਿਆ ਪਿਆ ਸੀ ਤੇ ਮੈਨੂੰ ਆਟੋ ਵਾਲਾ ਜਦੋਂ ਲਾ ਕੇ ਗਿਆ ਤੇ ਬਿੱਟੂ ਬਾਈ ਸਾਹਮਣੇ ਖੜਾ। ਮੈਂ ਕਿਹਾ ਲੈ, ਮੈਂ ਕਿਹਾ ਆਟੋ ਪਾਰਟੀ ਨਿਕਲੇ ਸੀ ਤੇ ਇਹ ਤਾਂ ਇਕੱਠੇ ਹੋ ਗਏ। ਸ਼੍ਰੀ ਹਨੂਮਾਨ ਘਾਟ ਤੇ ਇੱਧਰ ਨਿਗਾਹ ਮਾਰੀਏ ਤੇ ਦੂਰ ਤੀਕਰ ਵਗਦੀ ਹੋਈ ਯਮੁਨਾ ਨਦੀ, ਤੇ ਚਾਰੇ ਪਾਸੇ ਜਿੱਥੋਂ ਤੱਕ ਨਿਗਾਹ ਜਾਂਦੀ ਉੱਥੋਂ ਤੱਕ ਪਾਣੀ ਪਾਣੀ ਦਿਖੀ ਜਾਂਦਾ। ਤੇ ਉਹ ਵੱਡੇ ਵੱਡੇ ਟਰਾਲੇ ਲੰਘਦੇ ਹੋਏ ਪੁਲ ਦੇ ਉੱਤੋਂ ਦੀ, ਉਸ ਪੁਲ ਦੇ ਕ੍ਰੋਸ ਕਰਕੇ ਤੇ ਆਪਾਂ ਸ਼ਹਿਰ ਦੇ ਵਿੱਚ ਕੱਲ ਐਂਟਰ ਹੋਏ ਸੀਗੇ। ਉਹ ਕਹਿੰਦੇ ਵੀ ਇੱਥੇ ਘੁੰਮਣਾ ਫਿਰਨਾ ਬੰਦ ਹੈ। ਤੇ ਹੁਣ ਆਪਾਂ ਇੱਥੋਂ ਪੁੱਛ ਗਿੱਛ ਕੀਤੀ ਹੈ ਤੇ ਕਹਿੰਦੇ ਭਾਈ ਪੁੱਠੇ ਮੁੜ ਜਾਓ ਜਿਹੜੇ ਪੈਰੀ ਆਏ ਆ। ਤੇ ਇੱਧਰ ਮੀਂਹ ਵੀ ਚਾਲੂ ਹੋ ਗਿਆ। ਅਸੀਂ ਘੁੰਮਣ ਆਏ ਸੀ ਰਾਜਾ ਸੁਮੇਰ ਸਿੰਘ ਦਾ ਕਿਲ੍ਹਾ, ਤੇ ਪਹਿਲਾਂ ਤਾਂ ਕਹਿੰਦੇ ਭਾਈ ਇੱਥੇ ਐਂਟਰੀ ਬੰਦ ਹੈ, ਤੇ ਉਹ ਕਹਿੰਦੇ ਪਰਮਿਸ਼ਨ ਲੈਣੀ ਪੈਂਦੀ ਹੈ ਉੱਤੋਂ, ਤੇ ਫਿਰ ਕਹਿੰਦੇ ਐਂਟਰੀ ਤੁਹਾਡੀ ਜਾ ਸਕਦੇ ਆ। ਤੇ ਅਸੀਂ ਗੱਲਬਾਤ ਕੀਤੀ ਨਹੀਂ ਮਲੋ, ਅਸੀਂ ਕਿਹਾ ਠੀਕ ਹੈ। ਤੇ ਅੰਦਰ ਗਏ ਤੇ ਇੱਕ ਨਿੱਕਾ ਜਿਹਾ ਪਾਰਕ ਜਿਵੇਂ ਆ ਗਿਆ, ਤੇ ਇੱਧਰੋਂ ਮੀਂਹ ਲਿਆ ਖੜਾ। ਬਿੱਟੂ ਬਾਈ, ਕਿਵੇਂ ਰਿਹਾ ਅੱਜ ਦਾ ਐਕਸਪੀਰੀਅੰਸ ਤੇਰਾ ਕਿਲ੍ਹੇ ਦਾ?
ਚੱਲ ਆਪਾਂ ਆਏ ਸੀਗੇ ਹਨਾ, ਐਨੇ ਨਾਲ ਅੰਦਰੋਂ ਦੇਖਿਆ ਕੀ ਕੁਛ ਆ, ਨਹੀਂ ਫੇਰ ਐਂ ਜੇ ਰਹਿੰਦਾ ਵੀ ਪਤਾ ਨਹੀਂ ਅੰਦਰ ਕਿੱਡਾ ਕੁ ਗੱਲਬਾਤ ਕੀ ਆ, ਕਿਲਾ ਕਿੱਡਾ ਕੁ ਗਾ, ਉਹ ਆਪਾਂ ਨੂੰ ਪਤਾ ਲੱਗ ਗਿਆ।
ਹਾਂਜੀ ਹਾਂ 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 ਇਹ ਤਾਂ ਗੱਲ ਸ ਵੀ ਐ ਮਾਂਡੇ 'ਚ ਨਾ ਇੱਕ ਕੁੜਬਲੀ ਜੀ ਰਹਿਣੀ ਸੀ ਵੀ ਅੰਦਰ ਨਹੀਂ ਗਏ ਆਪਾਂ ਤੇ ਪਤਾ ਨਹੀਂ ਕੀ ਗੱਲਬਾਤ ਸੀ, ਕਿਉਂ ਨਹੀਂ ਜਾਣ ਦਿੱਤਾ ਗਿਆ। ਤੇ ਪਰ ਅੰਦਰ ਦੱਸਾਂ ਕੀ ਗੱਲਬਾਤ ਬਈ, ਵੀ ਜਿਹੜੇ ਵੱਡੇ ਵੱਡੇ ਮੰਤਰੀ ਹੋਏ ਜਾਂ ਵੱਡੇ ਵੱਡੇ ਐਕਟਰ ਹੋਏ, ਉਹ ਆਣ ਕੇ ਇਸ ਕਿਲ੍ਹੇ ਦੇ ਵਿੱਚ ਰੁਕਦੇ ਆ। ਉਹਨਾਂ ਨੂੰ ਮਤਲਬ ਕਹਿ ਸਕਦੇ ਆ ਕਿ ਇਹਨਾਂ ਨੇ ਕੀ ਬਣਾਇਆ ਬਿੱਟੂ ਬਾਈ, ਉਹ ਗੈਸਟ ਹਾਊਸ ਉਹ ਬਣਾ ਰੱਖਿਆ ਗਾ।
ਗੈਸਟ ਹਾਊਸ।
ਤੇ ਉਹਦੀ ਵੀ ਕਹਿੰਦੇ ਪਰਮਿਸ਼ਨ ਲੈਣੀ ਪੈਂਦੀ ਹੈ ਉੱਤੋਂ ਹੈੱਡ ਕੁਆਟਰ 'ਚੋਂ, ਪਤਾ ਨਹੀਂ ਕਿਹੜਾ ਹੈੱਡ ਕੁਆਟਰ ਆ, ਤੇ ਉੱਥੋਂ ਪਰਮਿਸ਼ਨ ਲੈ ਕੇ ਫੇਰ ਅੰਦਰ ਰੁਕਣ ਦਿੰਦੇ ਆ। ਤੇ ਦੋ ਨਿੱਕੇ ਨਿੱਕੇ ਜਿਹੇ ਕਮਰੇ ਆ, ਤੇ ਪਤਾ ਨਹੀਂ ਉਹ ਐਡਾ ਵੱਡਾ ਗੈਸਟ ਹਾਊਸ ਬਣਾ ਰੱਖਿਆ ਇਹਨਾਂ ਨੇ। ਤੇ ਹੁਣ ਆਪਾਂ ਕਿੱਥੇ ਚੱਲਾਂਗੇ ਬਿੱਟੂ ਬਾਈ? ਕੀ ਸਕੀਮ ਹੈ? ਮੀਂਹ ਤਾਂ ਪਈ ਜਾਂਦਾ।
ਹੁਣ ਦੇਖਦੇ ਹਾਂ, ਗੁਰਦੁਆਰਾ ਸਾਹਿਬ ਹੀ ਚੱਲਾਂਗੇ ਆਪਾਂ।
ਗੁਰਦੁਆਰਾ ਸਾਹਿਬ ਹੀ ਚੱਲਦੇ ਆ।
ਹੋਰ ਮੌਸਮ ਬੜਾ ਖਰਾਬ ਆ।
ਚਲੋ ਜੀ ਹੁਣ ਗੁਰਦ ਤੇ ਜੇ ਅੱਜ ਦਾ ਬਲੌਗ ਆਪਣਾ ਛੋਟਾ ਹੋ ਸਕਦਾ ਹੈ ਤੇ ਅੱਜ ਮੌਸਮ ਕਰਕੇ ਜਿੰਨੀ ਗੱਲਬਾਤ ਹੋਊਗੀ ਉਨੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ।
ਇਟਾਵਾ ਸ਼ਹਿਰ ਦਾ ਮਸ਼ਹੂਰ ਚਾਹ ਵਾਲਾ ਪੱਪੂ ਅਹਿਮਦ ਚਾਏ ਵਾਲਾ। ਅੱਜ ਤੱਕ ਅਸੀਂ ਮਸ਼ਹੂਰ ਚਾਹ ਵਾਲੇ ਬਹੁਤ ਦੇਖੇ ਆ, ਪਰ ਇੰਨੀ ਭੀੜ ਕਿਤੇ ਨਹੀਂ ਦੇਖੀ ਹੋਈ। ਪਹਿਲੀ ਵਾਰ ਇੰਨੀ ਭੀੜ ਦੇਖੀ ਜਾਂਦੇ ਆ ਦੁਕਾਨ ਦੇ ਵਿੱਚ। ਤੇ ਕੱਪ ਇੱਕ ਚਾਹ ਦਾ ਲੈਣ ਵਾਸਤੇ ਤੇ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲਾਈਨ 'ਚ ਲੱਗਣਾ ਪੈਂਦਾ। ਆਹ ਗੱਲਬਾਤ ਹੈ, ਤੁਸੀਂ ਵੀ ਦੇਖ ਹੀ ਰਹੇ ਹੋ ਕਿੰਨੀ ਭੀੜ ਹੈ ਚਾਹ ਪੀਣ ਵਾਸਤੇ ਪੱਪੂ ਅਹਿਮਦ ਵਾਲੇ ਦੀ। ਤੇ ਬਾਈ ਨਾਲ ਵੀ ਆਪਾਂ ਵਾਰਤਾਲਾਪ ਕਰਦੇ ਆਂ, ਬਾਈ ਚਾਹ ਜੀ ਬਣਾਈ ਜਾਂਦਾ, ਤੇ ਫਿਰ ਆਪਾਂ ਇਹਦੇ ਨਾਲ ਵੀ ਵਾਰਤਾਲਾਪ ਕਰਾਂਗੇ ਸਾਰੀ ਸਾਂਝੀ ਵੀ ਕਿੱਥੇ ਲੋਕੇਸ਼ਨ ਹੈ, ਕੀ ਗੱਲਬਾਤ ਹੈ, ਕਿੰਨਾ ਚਿਰ ਹੋ ਗਿਆ ਚਾਹ ਬਣਾਉਂਦੇ ਨੂੰ ਬਾਈ ਨੂੰ। ਸਮਾਂ ਜਿਹੜਾ ਸਾਢੇ ਸੱਤ ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਫਿਰ ਪੁੱਠੇ ਆ ਗਏ ਆ ਵਾਪਿਸ। ਤੇ ਹੁਣ ਆਪਾਂ ਆਪਣੇ ਸਾਥੀਆਂ ਕੋਲ ਚੱਲਦੇ ਆ ਰੂਮ 'ਚ। ਸਮਾਂ ਜਿਹੜਾ ਸਾਢੇ ਅੱਠ ਵਜੇ ਦੇ ਲਵੇ ਤਵੇ ਹੋ ਗਿਆ ਤੇ ਬਾਬਾ ਜੀ ਕਹਿੰਦੇ ਵੀ ਭਾਈ ਕੱਲ੍ਹ ਵਾਲੀ ਡਿਊਟੀ ਸੰਭਾਲ ਲਓ। ਕੱਲ੍ਹ ਤਾਂ ਇੱਥੇ ਇੱਕ ਸੰਗਤਾਂ ਹੋਰ ਰੁਕੀਆਂ ਹੋਈਆਂ ਸੀ ਦੋ ਤਿੰਨ, ਉਹਨਾਂ ਨੇ ਆਟਾ ਗੁੰਨਤਾ ਸੀ ਤੇ ਮੈਂ ਤੇ ਹਰਪਾਲ ਬਾਈ ਨੇ ਦਵਾ ਦਵਾ ਥੱਪਤੀਆਂ ਸੀਗੀਆਂ। ਤੇ ਅੱਜ ਬਾਬਾ ਜੀ ਕਹਿੰਦੇ ਵੀ ਆਟਾ ਵੀ ਤੁਸੀਂ ਗੁੰਨ ਲਓ। ਤੇ ਇੱਧਰ ਆਪਣੇ ਹਰਪਾਲ ਬਾਈ ਜੀ ਫਿਰ ਗੋਲ ਗੋਲ ਰੋਟੀਆਂ ਲਾਉਣ ਦਾ ਚਾਅ ਵਾ ਬਾਈ ਹੈ। ਕਹਿੰਦੇ ਫਿਰ ਹਾਂਜੀ ਗੁੰਨੀਆਂ ਨੇ ਆਟਾ ਫਿਰ?
ਜਮਾ ਮਾ ਜੀ।
ਠੀਕ ਹੈ, ਮੈਨੂੰ ਆਟਾ ਥੋੜਾ ਨਹੀਂ ਲੱਗਦਾ।
ਉੱਪਰ ਝਾੜ ਮਾਰ ਥੋੜਾ ਜਿਹਾ।
ਅੱਛਾ, ਹੌਲੀ ਹੌਲੀ ਗੁੰਨ ਰਿਹਾ। ਠੀਕ, ਪ੍ਰਾਂਤ ਹੈ ਨੀ ਗੀ।
ਉਹ ਪਰਾਤ ਹੈ ਨਹੀਂ ਐਡੀ ਗੁਰੂ ਜੀ।
ਦੋ ਤਿੰਨ ਵਾਰੀਆਂ ਚ ਗੁੰਨੇ ਹੈਗੇ?
ਦੋ ਵਾਰੀ ਚ ਗੁੰਨਣਾ ਪਊਗਾ।
ਦੋ ਵਾਰੀਆਂ ਚ ਗੁੰਨਿਆ, ਠੀਕ ਹੈ ਠੀਕ ਹੈ। ਇੱਧਰ ਵੀ ਰੱਖੀ ਬੈਠਾ ਚੋਬਰ, ਤਾਂ ਹੀ ਮੈਂ ਕਿਹਾ ਸੰਗਤ ਵਾਹਵਾ ਅੱਜ ਆਈ ਵੀ ਮੈਨੂੰ ਲੱਗਦਾ ਨਾ।
ਹਾਂ,
ਆਪਾਂ ਹੋ ਗਏ ਚਾਰ ਜਣੇ, ਦੋ ਜਣੇ ਬਾਬਾ ਹੁਰੀ ਹੋ ਗਏ ਤੇ ਛੇ ਸੱਤ ਦਸ ਕੁ ਜਣੀਆਂ ਹੈਗੀ ਸੰਗਤ ਅੱਜ ਨਾ।
ਜਿਹੜੇ ਹਿਸਾਬ ਨਾਲ ਤੁਸੀਂ ਰੋਟੀਆਂ ਖਾਂਦੇ ਹੋ, ਮੈਨੂੰ ਲੱਗਦਾ ਇਹ ਸਾਰਾ ਹੀ ਗੁੰਨਣਾ ਪੈਣਾ ਸੀਗਾ।
ਨਹੀਂ ਨਹੀਂ, ਇੰਨੀ ਤਾਂ ਨਹੀਂ ਖਾਂਦੇ ਯਾਰ ਰੋਟੀ। ਚੱਲ ਗੁੰਨ ਲਾ ਗੁੰਨ ਲਾ ਗੁੰਨ ਲਾ, ਮੁੱਕੀ ਚੰਗੀ ਤਰ੍ਹਾਂ ਦੇ। ਹਾਂ,
ਕੜਾ ਲਾ ਕੇ ਦੇਵਾਂ ਕਿਵੇਂ ਦੇ ਦਾਂ?
ਆਟੇ ਨੂੰ ਦੇ, ਮੈਨੂੰ ਨਾ ਦਿਖਾ, ਆਟੇ ਨੂੰ ਦੇ ਚੰਗੀ ਤਰ੍ਹਾਂ। ਕੱਲ ਤੂੰ ਕਰਦਾ ਸੀ ਨਾ ਨਕੋਚਾਂ ਜਿਹੀਆਂ, ਬਾਬੇ ਨੇ ਆਟਾ ਢੰਗ ਨਾਲ ਨਹੀਂ ਗੁੰਨਿਆ।
ਢੰਗ ਨਾਲ ਨਹੀਂ ਗੁੰਨਿਆ ਸੀ ਤਾਂ ਅੱਜ ਦੇਖੀ ਰੋਟੀਆਂ ਬਣਦੀਆਂ।
ਹਾਂ, ਤੂੰ ਅੱਜ ਆਪ ਹੀ ਗੁੰਨਿਆ ਆਪਦੇ ਹੱਥੀ, ਤੇ ਹੁਣ ਰੋਟੀਆਂ ਗੋਲ ਗੋਲ ਆਉਣੀਆਂ ਚਾਹੀਦੀਆਂ ਜਮਾਂ।
ਰਾਤ ਕਿਹੜਾ ਪ੍ਰਕਾਰ ਨਾਲੋਂ ਘੱਟ ਸੀਗੀਆਂ।
ਵੈਸੇ ਥੋੜੀਆਂ ਵਿੰਗੇ ਟੇਢੀਆਂ ਹੋ ਗਈਆਂ ਸੀ, ਪਰ ਅੱਜ ਜਮਾਂ ਓਕੇ ਹੋਣੀਆਂ ਚਾਹੀਦੀਆਂ।
ਆਟਾ ਖਰਾਬ ਸੀ ਨਾ। ਅੱਜ ਫਿਰ ਸ਼ੈ ਅੱਜ ਫਿਰ ਸ਼ੈਫ ਸਾਹਿਬ ਆਪ ਲੱਗੇ ਹੋਏ ਆ, ਕਿਵੇਂ ਰੋਟੀ ਵਿੰਗੀ ਬਣ ਜੂਗੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਅੱਜ ਕੋਚ ਸਾਹਿਬ ਮੂਹਰੇ ਹੋਏ ਆ ਆਪਾਂ ਨਾ।
ਭਾਵੇਂ ਭਾਵੇਂ ਪ੍ਰਕਾਰ ਧਰ ਕੇ ਐ ਮਾਰ ਕੇ ਦੇਖ ਲਈ, ਜੇ ਮਾੜੀ ਮੋਟੀ ਰੋਟੀ ਬਾਹਰ ਹੋ ਗਈ ਨਾ ਬਦਲਵਾ ਦੀ ਮੇਰਾ।
ਠੀਕ ਹੈ
ਹਰਪਾਲ ਲਖਾਰੀ ਤੋਂ ਫੇਲ ਬੰਦਾ ਹੀ ਰੱਖ ਜੂਗਾ।
ਠੀਕ ਹੈ ਠੀਕ ਹੈ। ਤੇ ਹੁਣ ਦੇਖਦੇ ਹਾਂ ਆਪਾਂ ਆਟਾ ਗੁੰਨਣ ਤੋਂ ਬਾਅਦ ਚ ਮੁੰਡੇ ਦੀਆਂ ਗੋਲ ਗੋਲ ਰੋਟੀਆਂ।
ਲੋ ਜੀ, ਆਪਾਂ ਆਪਦੀ ਡਿਊਟੀ ਤੇ ਫੇਰ ਹਾਜ਼ਰ ਨਾਜ਼ਰ ਹੋ ਗਏ ਆ, ਕੱਲ੍ਹ ਵਾਲੀ ਡਿਊਟੀ ਤੇ ਸੇਮ ਤੇ। ਤੇ ਅੱਜ ਬਾਬਾ ਜੀ ਕਹਿੰਦੇ ਨਾਲ ਨਾਲ ਤੜਕਾ ਵੀ ਲਾਓ ਤੁਸੀਂ ਤੇ ਨਾਲ ਪ੍ਰਸ਼ਾਦੇ ਵੀ ਥੱਪੋ। ਤੇ ਇੱਧਰ ਆਪਣੇ ਬਾਈ ਨੇ
ਛੋਟੇ ਬਣਾਏ ਥੋੜੇ ਜਿਹੇ।
ਪ੍ਰਸ਼ਾਦੇ ਥੱਪਣੇ ਵੀ ਚਾਲੂ ਕਰਤੇ ਆ। ਤੇ ਪਰਲੀ ਸਾਈਡ ਅੱਜ ਕੋਚ ਸਾਹਿਬ ਵੀ ਮੂਹਰੇ ਹੋਏ ਨੇ, ਇਹਨਾਂ ਨੂੰ ਅੱਜ ਡਿਊਟੀ ਸੰਭਾਲੀ ਹੈ। ਲੈ ਜੀ,
ਅੱਜ ਜੇ ਚਿਪਕਦੀ ਆ ਰੋਟੀ ਇੱਥੇ।
ਅੱਜ ਕਹਿੰਦੇ ਰੋਟੀ ਨਹੀਂ ਚਿਪਕਣ ਦੇਣੀ। ਆਉਂਦੀ ਹੈ ਗੋਲ ਗੋਲ। ਅੱਜ ਪੇੜਿਆਂ ਤੇ ਕੋਚ ਸਾਹਿਬ ਨੇ, ਪੇੜਿਆਂ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਕੋਚ ਸਾਹਿਬ।
ਠੀਕ ਹੈ, ਇੰਨਾ ਕੁ ਆਟਾ ਬਹੁਤ ਆ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਇੱਧਰੋਂ ਆਪਣੀ ਡਿਊਟੀ ਹੈ, ਇੱਧਰੋਂ ਚਾੜ ਕੇ ਤੇ ਇਹ ਤੇ ਫਲਾਉਣੀ ਹੈ ਤੇ ਇੱਧਰ ਸੌ ਤੜਕੇ ਦਾ ਵੀ ਧਿਆਨ ਰੱਖਣਾ ਹੈ। ਆਪਾਂ ਤਿੰਨ ਡਿਊਟੀਆਂ ਸੰਭਾਲਣੀਆਂ ਇਕੱਠੀਆਂ ਹੀ।
ਮੈਂ ਫੋਨ ਕਿੱਧਰ ਰੱਖਿਆ? ਚੱਲ ਮੈਂ ਚਾਰਜ ਲਾ ਲਾਂ। ਕਿੰਨੀ ਦਾਲ ਬਣਾਉਂਦੇ ਨਾ ਇਹ ਬਾਪੂ?
ਖਾਂਦੇ ਆ ਦਾਲ ਤਾਂ ਘੱਟ ਖਾਂਦਾ।
ਕ੍ਰਿਸਪੀ ਬਣਨਾ ਵਧੀਆ।
ਹੂੰ ਹੂੰ ਇਹ ਦਾਲ ਨਹੀਂ ਵਾਧੂ ਤਾਂ ਹੁੰਦੀ ਹੈ।
ਹੂੰ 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 ਇਹ ਕੀ ਗੋਡੇ ਮੱਛਰ ਲੜਨਗੇ ਮੇਰੇ ਲਈ।
ਚਲੋ ਕਰਦਾ ਮੈਂ ਤੇਰਾ ਫੋਨ ਦੇਖਾਂ।
ਠੀਕ ਹੈ,
ਮੈਂ ਕਹਿੰਦਾ ਕੈਂਸਲ।
ਚੱਕ ਕੇ ਬਣਾ ਲਾ।
ਅੱਜ ਦੀ ਵੀਡੀਓ ਜਿਹੜੀ ਆਪਣੀ ਸਮਾਪਤੀ ਲਈ ਵਾਦੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ। ਵੀਡੀਓ ਦੇਖਣ ਦੇ ਨਾਲ ਨਾਲ ਪਿਆਰੇ ਪਿਆਰੇ ਕਮੈਂਟ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ ਸਾਢੇ ਸੱਤ ਵਜੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।